ਸਿੰਘ ਭਾਜਪਾ ਦੀ ਮੁੱਢਲੀ ਮੈਂਬਰਸ਼ਿਪ ਦੀ ਸ਼ੁਰੂਆਤ ਕਰਵਾਉਣ ਲਈ ਬਟਾਲਾ ਪਹੁੰਚੇ। ਭਾਜਪਾ ਦੇ ਸਾਬਕਾ ਮੰਤਰੀ ਤ੍ਰਿਕਸ਼ਨ ਸੂਦ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ ਕਿ ਭਾਜਪਾ ਹਰ ਬੂਥ ਤੇ ਦੋ ਸੌ ਲੋਕਾਂ ਦੀ ਮੈਂਬਰਸ਼ਿਪ ਕਰੇਗੀ ਅਤੇ ਇਹ ਮੈਂਬਰਸ਼ਿਪ ਜੋ ਹੈ ਇਹ ਨਵੀਂ ਟੈਕਨੋਲੋਜੀ ਮੋਬਾਈਲ ਐਪ ਤੋਂ ਹੋਵੇਗੀ। ਨਾਲ ਹੀ ਉਹਨਾਂ ਇਹ ਵੀ ਗੱਲ ਕਹੀ ਹੈ ਕਿ ਕੰਗਣਾ ਰਣੌਤ, ਜੋ ਕਿ ਭਾਜਪਾ ਤੋਂ ਸਾਂਸਦ ਨੇ, ਉਹ ਕੁਝ ਵੀ ਬਿਆਨ ਦੇਣ, ਉਸ ਨਾਲ ਸਾਡੀ ਪਿੰਡਾਂ ਦੇ ਵਿੱਚ ਛਵੀ ਖਰਾਬ ਨਹੀਂ ਹੋਵੇਗੀ, ਕਿਉਂਕਿ ਭਾਜਪਾ ਇੱਕ ਚੰਗੀ ਸੋਚ ਵਾਲੀ ਪਾਰਟੀ ਹੈ। ਨਾਲ ਹੀ ਉਹਨਾਂ ਕਿਹਾ ਹੈ ਕਿ ਕੰਗਣਾ ਰਣੌਤ ਨੇ ਜੋ ਵੀ ਬਿਆਨ ਦਿੱਤੇ ਹਨ, ਉਸ ਦੇ ਪਾਰਟੀ ਨੇ ਸਖਤ ਨੋਟਿਸ ਲਿਆ ਹੈ ਅਤੇ ਉਸ ਨੂੰ ਅਜਿਹੀ ਭਾਸ਼ਾ ਵਰਤਣ ਤੋਂ ਗੁਰੇਜ਼ ਕਰਨ ਲਈ ਵੀ ਕਿਹਾ ਗਿਆ। ਨਾਲ ਹੀ ਤ੍ਰਿਕਸ਼ਨ ਸੂਦ ਨੇ ਕਿਹਾ ਹੈ ਕਿ ਚਾਹੇ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਬਿਆਨਬਾਜ਼ੀ ਕਰੇ, ਇਸ ਨਾਲ ਮੈਂਬਰਸ਼ਿਪ ਤੇ ਕੋਈ ਅਸਰ ਨਹੀਂ ਹੋਵੇਗਾ।
ਨੌਂ ਹਜ਼ਾਰ ਪਲੱਸ ਮੈਂਬਰਸ਼ਿਪ, ਜੋ ਮੈਨੂੰ ਪ੍ਰਧਾਨ ਜੀ ਨੇ ਦੱਸਿਆ, ਨੌਂ ਹਜ਼ਾਰ ਪਲੱਸ ਮੈਂਬਰਸ਼ਿਪ
ਜੀ
ਦੋ ਹਜ਼ਾਰ ਉੱਨੀ ਦੀ ਸਾਡੀ।
ਜੀ ਜੀ ਅੱਛਾ, ਪਿੰਡਾਂ ਦੇ ਵਿੱਚ ਕਿਵੇਂ ਜਾਓ?
ਹਾਂਜੀ, ਦੋ ਹਜ਼ਾਰ ਉੱਨੀ ਦੀ। ਪਿੰਡਾਂ ਦੇ ਵਿੱਚ ਜਾਵਾਂਗੇ ਜੀ, ਜਾਂਦੇ ਆ ਪਿੰਡਾਂ 'ਚ, ਕੋਈ ਸਾਨੂੰ ਹਰ ਜਗ੍ਹਾ ਤੋਂ ਕੋਈ
ਨਹੀਂ, ਜਿਸ ਤਰੀਕੇ ਨਾਲ ਕਿਸਾਨਾਂ ਦੇ ਨਾਲ ਵਰਤਾਰਾ ਹੋ ਰਿਹਾ ਹੈ, ਕੰਗਨਾ ਰਣੌਤ ਜਿਹੜੀ ਹੈ ਕਿਹੜਾ ਕਿੰਨਾ ਸਨਮਾਨ ਬਖਸ਼ ਰਹੀ ਹੈ ਕਿਸਾਨਾਂ ਨੂੰ।
ਨਹੀਂ, ਅਸੀਂ ਕਿਸੇ ਸਾਡਾ ਕੋਈ ਟਕਰਾਅ ਥੋੜ੍ਹਾ, ਸਾਡਾ ਕੋਈ ਟਕਰਾਅ ਨਹੀਂ ਕਿਸੇ ਨਾਲ। ਅਸੀਂ ਕੋਈ ਸੈਰੀਮੋਨੀਅਲ ਤਾਂ ਜਾਣਾ ਹੀ ਨਹੀਂ, ਸਾਡੇ ਵਰਕਰਾਂ ਨੇ ਘਰੇ ਘਰੇ ਜਾਣਾ ਆ, ਉਹਦੇ ਲਈ ਟਕਰਾਅ ਕਾਹਦਾ?
ਕੰਗਨਾ ਰਣੌਤ ਨੇ ਵੇਖੋ ਨਾ, ਐਮਪੀ ਨੇ, ਬੀਜੇਪੀ ਦੇ ਜ਼ਿੰਮੇਦਾਰ ਜਿਹੜੇ ਨੇ, ਉਹਨੇ ਕਿਸਾਨਾਂ ਵਾਸਤੇ ਕਿੰਨੀ ਅਭੱਦਰ ਭਾਸ਼ਾ, ਕਿੰਨੀ ਗੰਦੀ ਟਿੱਪਣੀ ਕਰ ਦਿੱਤੀ ਹੈ
ਜੀ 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 ਠੀਕ ਆ, ਪਾਰਟੀ ਨੇ ਪਾਰਟੀ ਨੇ ਐਕਸ਼ਨ ਲਿਆ, ਪਾਰਟੀ ਨੇ ਜੋ ਐਕਸ਼ਨ ਬਣਦਾ ਸੀ ਲਿਆ ਪਾਰਟੀ ਨੇ।
ਨਾ। ਉਹਦੇ ਹਿਸਾਬ ਨਾਲ ਫਿਰ ਮੈਂਬਰਸ਼ਿਪ ਕਿੱਦਾਂ ਵਧੇਗੀ? ਇੱਕ ਬੰਨੇ ਤੇ ਕੰਗਨਾ ਵੇਖੋ ਪੰਜਾਬ ਦੇ ਲੋਕਾਂ ਨੂੰ ਕੀ ਕਹਿ ਕੇ ਸੰਬੋਧਨ ਕਰ ਰਹੀ ਹੈ।
ਦੇਖੋ, ਇਹ ਤਾਂ ਇੱਕ ਅਪਵਾਦ ਆ, ਇਹ ਤਾਂ ਇੱਕ ਇੱਕ ਜਿਹਨੂੰ ਕਹਿੰਦੇ ਆ।
ਨਹੀਂ ਨਹੀਂ ਸਰ, ਇਹ ਬੜੀ ਐਦਾਂ।
ਨਹੀਂ ਨਹੀਂ ਨਹੀਂ, ਇਹ ਇੱਕ ਅਪਵਾਦ ਆ ਜੀ। ਇੱਕ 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 ਚੀਜ਼ ਨਾਲ ਮੈਂਬਰਸ਼ਿਪ ਇਫੈਕਟ ਹੋ ਜਾਏਗੀ ਪਾਰਟੀ ਦੀ? ਮੈਂਬਰਸ਼ਿਪ ਪਾਰਟੀ ਦੀ ਪਿੱਛੇ ਨਾਲੋਂ ਡੇਢੀ ਦੁੱਗਣੀ ਹੋਣੀ ਆ, ਤੁਸੀਂ ਇਹ ਇਹ ਮੰਨ ਲਓ।
ਸਰ, ਐਮਰਜੈਂਸੀ ਫਿਲਮ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਔਰ
ਮੈਂ ਦੇਖੀ ਨਹੀਂ ਜੀ ਫਿਲਮ, ਮੈਨੂੰ ਕੀ ਪਤਾ ਫਿਲਮ ਕਿੱਦਾਂ ਦੀ ਹੈ, ਮੈਂ ਤਾਂ ਟ੍ਰੇਲਰ ਵੀ ਨਹੀਂ ਦੇਖਿਆ ਜੀ।
ਇਸ ਇਹਦੇ ਵਿਵਾਦ ਨੂੰ ਕਿੱਦਾਂ ਦੇਖਦੇ ਹੋ?
ਇਹਦਾ ਵਿਵਾਦ ਅਨਫੋਰਚੂਨੇਟ ਆ, ਨਹੀਂ ਹੋਣਾ ਚਾਹੀਦਾ ਇੱਦਾਂ ਦੇ ਆਪਸ 'ਚ ਭਾਈਚਾਰੇ 'ਚ ਜਾਂ ਦੋ ਥੋਟ ਦੇ ਵਿੱਚ ਨਹੀਂ ਹੋਣਾ ਚਾਹੀਦਾ। ਸਾਡਾ ਹਿੰਦੁਸਤਾਨ 'ਚ ਡੈਮੋਕ੍ਰੈਟਿਕ ਸਿਸਟਮ ਆ, ਸਭ ਨੂੰ ਆਪਣੀ ਆਪਣੀ ਗੱਲ ਕਹਿਣ ਦੀ ਛੁੱਟ ਆ, ਪਰ ਦੂਸਰੇ ਨੂੰ ਉਹ ਪਿੰਚ ਕਰੇ ਜਾਂ ਦੂਸਰੇ ਦੇ ਪ੍ਰਾਈਵੇਸੀ 'ਚ ਕੋਈ ਦਖਲ ਦੇਵੇ, ਉਹਦੇ ਵਰਕਿੰਗ, ਉਹ ਹਰ ਜਗ੍ਹਾ ਅਵੋਇਡ ਹੋਣਾ ਚਾਹੀਦਾ। ਇੱਕ ਇਕੱਲਾ ਕੰਗਨਾ ਦਾ ਨਹੀਂ, ਬਾਕੀ ਵੀ ਐਸੇ ਜਿਹੜੇ ਮਾਮਲੇ ਆ, ਉਹ ਸਾਰਿਆਂ ਦੇ ਵਿੱਚ ਸਭ ਨੂੰ ਰਿਸਟ੍ਰੇਨ ਕਰਨੀ ਚਾਹੀਦੀ ਆ।
ਮੈਂ ਭਾਜਪਾ ਦੇ
ਮੈਂ ਇਕੱਲੇ
ਭਾਜਪਾ ਦੇ ਮੈਂਬਰ ਆਫ ਪਾਰਲੀਮੈਂਟ ਕੰਗਨਾ ਰਣੌਤ ਜਿਸ ਤਰ੍ਹਾਂ ਦੀ ਭਾਸ਼ਾ ਦਾ ਯੂਜ਼ ਕਰਦੇ ਆ, ਕੀ ਇਹ ਕਰਨਾ ਚਾਹੀਦਾ?
ਪਾਰਟੀ ਨੇ ਨੋਟਿਸ ਲਿਆ ਔਰ ਪਾਰਟੀ ਨੇ ਉਹਨੂੰ ਫੋਰਵਰਡ ਕੀਤਾ ਹੈਗਾ। ਇਹ ਤੋਂ ਤੁਸੀਂ ਉਹ ਗੱਲ ਵੀ ਤਾਂ ਨਾਲ ਹੀ ਰੱਖੋ ਨਾ। ਪਾਰਟੀ ਨੇ ਉਹਦੇ 'ਤੇ ਜੋ ਪਾਰਟੀ ਨੇ ਬਣਦੀ ਕਾਰਵਾਈ ਸੀ ਉਹ ਕਰਤੀ, ਉਹਨੂੰ ਫੋਰਵਰਡ ਕੀਤਾ ਵੀ ਤੂੰ ਇੱਦਾਂ ਦੀਆਂ ਸਟੇਟਮੈਂਟਾਂ ਨਹੀਂ ਦੇਣੀਆਂ। ਹਾਂਜੀ,
ਅੱਛਾ ਸੂਦ ਸਾਹਿਬ, ਅਹ ਜਿਵੇਂ ਬੀਜੇਪੀ ਹੈ, ਇੱਕ ਰਾਸ਼ਟਰ ਤੇ ਇੱਕ ਬਾਤ ਹਰ ਇੱਕ ਜਗ੍ਹਾ ਕਰਦੀ ਹੈ ਵੀ ਹਰ ਜਗ੍ਹਾ ਇੱਕ, ਪਰ ਜਿਵੇਂ ਸਟੇਟ ਚੇਂਜ ਹੁੰਦੀ ਹੈ ਉਦੋਂ ਤੁਹਾਡੀ ਲਹਿਜਾ ਬਦਲ ਜਾਂਦਾ ਹੈ। ਇਹੀ ਕੰਗਨਾ ਰਣੌਤ ਲਈ ਪੰਜਾਬ ਦੇ ਵਿੱਚ ਤੁਹਾਡਾ ਲਹਿਜਾ ਕੁਝ ਹੋਰ ਹੈ, ਹੋ ਸਕਦਾ ਯੂਪੀ ਜਾਓ ਕੁਝ ਹੋਰ ਹੋ ਜੇ, ਕਿਸੇ ਜਗ੍ਹਾ ਨੂੰ ਸ਼ੇਰਨੀ ਕਹਿ ਕੇ ਸੰਬੋਧਨ ਪੇਸ਼ ਕਰ ਜਾਵੇ ਕਿਤੇ ਕੁਝ।
ਤੁਸੀਂ ਤਾਂ ਕਹਿੰਦੇ ਆ ਫੈਡਰਲ ਸਿਸਟਮ ਸਟਰੋਂਗ ਕਰੋ, ਉਹੀ ਹੁੰਦਾ ਪਿਆ, ਹੋਰ ਕੀ ਹੁੰਦਾ?
ਠੀਕ ਨਹੀਂ, ਵੈਸੇ ਕੰਗਨਾ ਤੋਂ ਸਹੀ ਮੰਨਦੇ ਹੋ?
ਨਹੀਂ, ਮੈਂ ਕਾਹਨੂੰ ਸਹੀ ਮੰਨਣਾ ਜੀ? ਜਦ ਪਾਰਟੀ ਨੇ ਉਹਨੂੰ ਗਲਤ ਮੰਨ ਲਿਆ ਤਾਂ ਮੈਂ ਕਿੱਦਾਂ ਸਹੀ ਮੰਨ ਸਕਦਾ? ਮੈਂ ਕੋਈ ਪਾਰਟੀ ਤੋਂ ਉੱਪਰ? ਜਦ ਪਾਰਟੀ ਨੇ ਉਹਨੂੰ ਗਲਤ ਮੰਨ ਲਿਆ ਤਦੇ ਉਹਨੂੰ ਕਿਹਾ ਵੀ ਤੂੰ ਬਿਆਨਬਾਜ਼ੀ ਇੱਦਾਂ ਦੀ ਨਹੀਂ ਕਰਨੀ। ਤਾਂ ਮੈਂ ਪਾਰਟੀ
ਉਹਦਾ ਨੁਕਸਾਨ ਤਾਂ ਨਹੀਂ ਹੋਏਗਾ ਬੀਜੇਪੀ ਮੈਂਬਰਸ਼ਿਪ ਦੇ ਵਿੱਚ ਵੱਡਾ
ਨਹੀਂ, ਦੇਖੋ, ਇੱਦਾਂ ਦੀਆਂ ਘਟਨਾਵਾਂ ਜਿਹੜੀਆਂ ਹੁੰਦੀਆਂ ਨਾ, ਇਹ ਸਪੌਂਟੇਨੀਅਸ ਹੁੰਦੀਆਂ। ਹੁਣ ਕਾਂਗਰਸ ਦੇ ਦਿਗਵਿਜੇ ਸਿੰਘ ਪਤਾ ਨਹੀਂ ਕੀ ਕੀ ਬੋਲਦੇ ਰਹਿੰਦੇ ਆ, ਇਹਦਾ ਮਤਲਬ ਕਿ ਸਾਰੇ ਹਿੰਦੂ ਕਾਂਗਰਸ ਤੋਂ ਉਲਟ ਚਲੇ ਗਏ, ਪਤਾ ਨਹੀਂ ਹਿੰਦੂਆਂ ਬਾਰੇ ਕੀ ਬੋਲਦੇ ਰਹਿੰਦੇ। ਇਹ ਪਾਰਟੀਆਂ ਜਿਹੜੀਆਂ ਆਪਣੀ ਆਈਡੀਓਲੋਜੀ ਦੇ ਨਾਲ ਲੋਕਾਂ ਨੂੰ ਜੋੜਦੀਆਂ, ਨਾ ਕਿ ਕਿਸੇ ਇੱਕ ਬਿਆਨ ਨਾਲ। ਇੱਕ ਲੀਡਰ ਨੇ ਆਪਣਾ ਬਿਆਨ ਦੇ ਦਿੱਤਾ ਜਿਹਨੂੰ ਪਾਰਟੀ ਓਨ ਨਹੀਂ ਕਰਦੀ, ਤਾਂ ਉਹਦੇ ਨਾਲ ਕਿਤੇ ਸਾਰਾ ਸੀਨ ਥੋੜ੍ਹਾ ਚੇਂਜ ਹੋ ਜਾਂਦਾ ਹੈਗਾ। It is it never changes. ਹਾਂ, ਕੰਗਣਾ ਦੇ ਬਿਆਨ ਨਾਲ ਕੋਈ ਸੀਨ ਚੇਂਜ ਹੋ ਜਾਏਗਾ? ਜੋ ਬੀਜੇਪੀ ਦੀ ਆਈਡੀਓਲੋਜੀ ਆ, ਜੋ ਬੀਜੇਪੀ ਦੀ ਵਰਕਿੰਗ ਆ, ਪ੍ਰਵੇਲ ਤਾਂ ਉਹਨੇ ਕਰਨਾ ਹੈਗਾ, ਨਾ ਕਿ ਇੱਕ ਕੰਗਣਾ ਦਾ ਬਿਆਨ, ਇੱਕ ਸਟ੍ਰੇ ਬਿਆਨ ਆ ਗਿਆ ਕੰਗਣਾ ਦਾ ਤਾਂ।
ਸੂਦ ਸਾਹਿਬ, ਆਖਰੀ ਸਵਾਲ, ਬੀਜੇਪੀ ਨੂੰ ਕੀ ਆਸ ਹੈ ਪੰਜਾਬ ਤੋਂ?
ਬਾਬਾ ਜੀ ਦੇ ਵਿਆਹ ਦਾ ਜ਼ਰੂਰ ਕਰਿਓ, ਬਾਬਾ ਜੀ ਦੇ ਵਿਆਹ ਦਾ ਬਾਅਦ 'ਚ।
ਹੈਂ? ਹਾਂਜੀ
ਬੀਜੇਪੀ ਨੂੰ ਕੀ ਆਸ ਹੈ ਪੰਜਾਬ ਤੋਂ? ਬੜੀ ਵੱਡੀ ਆਸ ਸੀ ਤੁਹਾਨੂੰ ਐਮਪੀ ਇਲੈਕਸ਼ਨਾਂ ਦੇ ਵਿੱਚ, ਵੱਡੀ ਹੈ, ਵਿਧਾਨ ਸਭਾ 'ਚ ਵੀ ਬੜੇ ਵੱਡੇ ਵੱਡੇ ਦਾਅਵੇ ਸੀ, ਅੱਗੋਂ ਕੀ ਆਸ?
ਜੀ ਜੀ ਬੀਜੇਪੀ, ਮੈਂ ਤੁਹਾਨੂੰ ਦੱਸਦਾ ਜੀ, ਦੇਖੋ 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 ਇਹ ਡੈਮੋਕ੍ਰੈਟਿਕ ਸਿਸਟਮ 'ਚ ਮਲਟੀ ਪਾਰਟੀ ਸਿਸਟਮ ਹੈਗਾ। ਇੱਥੇ ਕਈ ਕੰਬੀਨੇਸ਼ਨ ਫਰਮੈਂਟੇਸ਼ਨਸ ਬਣਦੇ ਹੈਗੇ ਆ, ਠੀਕ ਹੈ ਨਾ? ਹੁਣ ਤੁਸੀਂ ਦੇਖੋ, ਆਹ ਕਾਂਗਰਸ ਨੂੰ ਪਤਾ ਨਹੀਂ ਕਿੰਨਾ ਕੁ ਡਰ ਪੈ ਗਿਆ, ਉਹ ਆਪ ਦੇ ਪਿੱਛੇ ਘੁੰਮ ਲਈ ਘੁੰਮਣ ਲੱਗ ਪਏ ਹਰਿਆਣੇ ਦੇ ਵਿੱਚ, ਸਾਡੇ ਨਾਲ ਅਲਾਇੰਸ ਕਰ ਲਓ। ਡਰੇ ਪਿਆ ਨਾ ਇਹਦਾ ਮਤਲਬ। ਸੋ ਇੱਥੇ ਵੀ ਬੀਜੇਪੀ ਤਕੜੀ ਹੋ ਕੇ ਇਕੱਲੇ ਪਹਿਲੀ ਵਾਰੀ ਲੜੀ ਆ ਔਰ ਉਹਦੇ ਰਿਜ਼ਲਟ ਵੀ ਆਏ ਆ। ਸਾਡੀ ਪਰਸੈਂਟੇਜ ਤੁਸੀਂ ਦੇਖੋ ਡਬਲ ਤੋਂ ਵੀ ਜ਼ਿਆਦਾ ਹੋ ਗਈ ਹੈ, ਪਰਸੈਂਟੇਜ ਆਫ ਵੋਟ ਇੱਦਾਂ ਹੀ ਵੱਧਦੀ। ਸਾਡੀਆਂ ਦੋ ਸੀਟਾਂ ਸੀਗੀਆਂ ਉੱਨੀ ਸੌ ਅੱਸੀ 'ਚ ਬੀਜੇਪੀ ਦੀ ਸਥਾਪਨਾ ਹੋਈ ਹੈ ਜਦੋਂ, ਉਹਦੇ ਬਾਅਦ ਪਹਿਲੀ ਵਾਰੀ ਦੋ ਸੀਟਾਂ ਆਈਆਂ, ਦੋ ਤੋਂ ਵੱਧਦੇ ਵੱਧਦੇ ਹੁਣ ਤਿੰਨ ਵਾਰੀ ਲਗਾਤਾਰ ਸਰਕਾਰ ਬਣ ਗਈ। ਉਹ ਤੋਂ ਪਹਿਲਾਂ ਤਿੰਨ ਵਾਰੀ ਵਾਜਪੇਈ ਸਾਹਿਬ ਦੀ ਸਰਕਾਰ ਬਣ ਗਈ। ਪਾਰਟੀ ਜਿਹੜੀ ਆਪਣੇ ਕੰਮ ਨਾਲ, ਆਪਣੀ ਆਈਡੀਓਲੋਜੀ ਨਾਲ, ਆਪਣੀ ਲੀਡਰਸ਼ਿਪ ਨਾਲ, ਆਪਣੀ ਨੀਤੀ ਨੀਤੀਆਂ ਨਾਲ ਹੀ ਅੱਗੇ ਵੱਧਦੀ ਹੈ ਨਾ। ਸੋ ਆਪਾਂ ਤਾਂ ਕਦੀ ਵੀ ਜਿਹਨੂੰ ਕਹਿੰਦੇ ਆ ਨਿਰਾਸ਼ਾਵਾਦੀ ਦਾ ਸਾਡਾ ਐਟੀਟਿਊਡ ਹੈ ਹੀ ਨਹੀਂ ਆ। ਅਟਲ ਬਿਹਾਰੀ ਵਾਜਪੇਈ ਜੀ ਕਹਿੰਦੇ ਸੀ, "भाजपा का कार्यकर्ता कभी हारता नहीं है, ਜਾਂ सीखता है ਜਾਂ जीतता है।"
ਅੱਛਾ,
ਸਾਡਾ ਤਾਂ ਇਹੀ ਹੈ ਬਸ, ਜਾਂ ਸਿੱਖਣਾ ਜਾਂ ਜਿੱਤਣਾ।
ਬਾਈ ਇਲੈਕਸ਼ਨ ਕਦੋਂ ਤੱਕ ਹੋ ਸਕਦੀ ਆ ਔਰ ਭਾਜਪਾ ਕੀ ਸਾਰੀਆਂ ਬਾਈ ਇਲੈਕਸ਼ਨ 'ਚ ਚੋਣਾਂ ਲੜੇਗੀ?
ਹਾਂ, ਭਾਜਪਾ ਕਿਉਂ ਨਹੀਂ ਲੜੂਗੀ? ਭਾਜਪਾ ਨੈਸ਼ਨਲ ਪਾਰਟੀ ਹੈ, ਚਾਰੇ ਬਾਈ ਇਲੈਕਸ਼ਨ ਲੜੇਗੀ, ਬਿਲਕੁਲ ਲੜੇਗੀ।
ਜਿਹੜੇ ਜਿਹੜੇ ਭਾਜਪਾ ਦੇ ਵਿੱਚ ਕਾਂਗਰਸ ਤੋਂ ਆਏ ਹੋਏ ਨੇ ਜਾਂ ਅਕਾਲੀ ਦਲ ਤੋਂ ਆਏ ਹੋਏ ਨੇ, ਭਾਜਪਾ ਨੂੰ ਉਹਨਾਂ ਤੇ ਭਰੋਸਾ ਹੈ?
ਦੇਖੋ, ਪਾਰਟੀ ਜੋ ਵੀ ਸਟੈਪ ਲੈਂਦੀ ਹੈ, ਸੋਚ ਸਮਝ ਕੇ ਲੈਂਦੀ ਆ। ਜਿਹੜੇ ਲੋਕ ਆਏ ਆ, ਕੁਝ ਚਲੇ ਗਏ ਆ, ਉਹਨਾਂ ਦੀ ਇੱਥੇ ਦਾਲ ਨਹੀਂ ਗਲੀ ਜਾਂ ਉਹਨਾਂ ਦਾ ਮਨ ਨਹੀਂ ਬਣਿਆ। ਜਿਹੜੇ ਟਿਕ ਜਾਣਗੇ, ਉਹ ਭਾਜਪਾ ਦੇ ਰੰਗ 'ਚ ਰੰਗੇ ਜਾਣਗੇ।
ਜੀ ਲੱਗਦਾ ਹੈ?
ਜਿਹੜੇ ਟਿਕ ਜਾਣਗੇ, ਉਹ ਭਾਜਪਾ ਦੇ ਰੰਗ 'ਚ ਰੰਗੇ ਜਾਣਗੇ। ਜਿਨ੍ਹਾਂ ਨੂੰ ਉਹ ਰੰਗ ਨਹੀਂ ਸੂਟ ਕਰਦਾ, ਉਹ ਜਾਈ ਜਾਂਦੇ ਆ ਬਾਹਰ।
ਸੂਦ ਸਾਹਿਬ ਆਏ ਨੇ ਤੇ ਤੁਹਾਡੇ ਪਿੱਛੇ ਕੋਈ ਤਸਵੀਰਾਂ ਲੱਗੀਆਂ ਨੇ, ਉਹ ਕਾਂਗਰਸ 'ਚ ਬੀਜੇਪੀ 'ਚ ਆਏ ਸੀ, ਪਰ ਉਹ ਲੱਭ ਨਹੀਂ ਰਹੇ।
ਜੀ।
ਮੈਂ ਪਿਛਲੀਆਂ ਤੇ ਦੇਖ ਰਿਹਾ।
ਚੰਡੀਗੜ੍ਹ ਮੀਟਿੰਗ ਆ ਜੀ, ਵੱਖ ਵੱਖ ਡਿਊਟੀਆਂ ਲੱਗੀਆਂ ਪ੍ਰਦੇਸ਼ 'ਚ, ਹਰ ਪ੍ਰਦੇਸ਼ ਦੇ ਪਦ ਅਧਿਕਾਰੀ ਦੀਆਂ ਡਿਊਟੀਆਂ ਲੱਗੀਆਂ। ਇੱਦਾਂ ਹੀ ਸੂਦ ਸਾਹਿਬ ਦੀ ਇੱਥੇ ਲੱਗੀ ਹੈ,
ਜਿੱਦਾਂ ਮੈਂ ਹੁਣ ਆਪਣੇ ਮੇਰੇ ਉੱਥੇ ਮੀਟਿੰਗ ਹੋ ਰਹੀ ਹੈ ਹੁਸ਼ਿਆਰਪੁਰ, ਮੈਂ ਉੱਥੇ ਨਹੀਂ ਹੈਗਾ, ਮੈਂ ਇੱਥੇ ਹਾਂ। ਮੈਨੂੰ ਹੁਣ ਵੀ ਫੋਨ ਆਇਆ ਸੀ, ਤੁਸੀਂ ਆਏ ਨਹੀਂ।
ਠੀਕ।
ਹਾਂਜੀ, ਸੋ ਅੱਜ ਬਹੁਤ ਖੁਸ਼ੀ ਵਾਲਾ ਦਿਨ ਆ ਜੀ।
ਫਤਿਹ ਜੰਗ ਜੀ ਦੀ ਤਰਨ ਤਾਰਨ ਲੱਗੀ, ਜੋ ਮੈਨੂੰ ਮੈਸੇਜ
ਤੁਸੀਂ ਬਟਾਲੇ ਵਾਲੇ ਤਾਂ ਬੜੇ ਖੁਸ਼ਕਿਸਮਤ ਹੋ। ਅੱਜ
ਨਹੀਂ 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 ਠੀਕ
ਨਹੀਂ, ਇੱਕ ਮੈਸੇਜ ਨੋਟ ਕਰਿਓ, ਇੱਕ ਮੈਸੇਜ ਨੋਟ ਕਰਿਓ।
ਬਾਬਾ ਨਾਨਕ ਜੀ, ਬਾਬਾ ਨਾਨਕ ਸਾਹਿਬ ਦੇ ਵਿਆਹ ਦੇ ਸਮਾਗਮ ਚੱਲ ਰਹੇ ਆ ਤੇ ਮੈਨੂੰ ਵੀ ਮੌਕਾ ਮਿਲਿਆ ਵੀ ਅੱਜ ਇੱਥੇ ਜਿੱਥੇ ਬਾਬਾ ਨਾਨਕ ਜੀ ਦੀ ਚਰਨ ਛੋਹ ਆ, ਇੱਥੇ ਉਹਨਾਂ ਦੇ ਅੱਜ ਵਿਆਹ ਦੇ ਕਾਰਜਕ੍ਰਮ ਚੱਲ ਰਹੇ, ਸਮਾਗਮ ਚੱਲ ਰਹੇ ਆ ਤੇ ਮੈਂ ਇੱਥੇ ਪਹੁੰਚਿਆ ਹਾਂ ਤੇ ਬੜੀ ਖੁਸ਼ੀ ਆ, ਸਭ ਨੂੰ ਬਹੁਤ ਬਹੁਤ ਵਧਾਈ ਆ।
ਜੀ ਜੀ
ਪਰ ਇਹ ਮੈਂਬਰਸ਼ਿਪ ਡਰਾਈਵ ਜਿਹੜੀ ਆ, ਇਹ ਇਕੱਲੀ ਇੱਕ ਬੰਦਿਆਂ ਦੀ ਗਿਣਤੀ ਵਧਾਉਣ ਲਈ ਜਾਂ ਕਰਨੇ ਲਈ ਨਹੀਂ ਆ, ਪਾਰਟੀ ਦੀਆਂ ਕਮਿਟਮੈਂਟਸ।
India Crime News, जुल्म के खिलाफ जंग। आप देख रहे हैं India Crime News.